Punjab TV ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤ ਧਾਲੀਵਾਲ। ਖਬਰਾਂ ਤੇ ਨਜ਼ਰ ਮਾਰਾਂਗੇ, ਪਰ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਲਾਪਤਾ 328 ਪਾਵਨ ਸਰੂਪਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ, ਕਿਹਾ ਜਾਂਚ ਕਰਵਾਏਗੀ ਸਰਕਾਰ, ਦਖਲਅੰਦਾਜ਼ੀ ਨਹੀਂ, ਕਾਨੂੰਨੀ ਅਧਿਕਾਰ। ਪੰਜਾਬੀਆਂ ਨੂੰ ਨਵੇਂ ਸਾਲ ਤੋਂ ਪਹਿਲਾਂ ਵੱਡੀ ਰਾਹਤ, ਪੰਜਾਬ ਕੈਬਨਿਟ ਵੱਲੋਂ ਲਏ ਗਏ ਵੱਡੇ ਫੈਸਲੇ, ਮੰਤਰੀ ਹਰਦੀਪ ਮੁੰਡੀਆਂ ਨੇ ਦਿੱਤੀ ਜਾਣਕਾਰੀ। ਜਸਵੀਰ ਜੱਸੀ ਵੱਲੋਂ ਕੀਰਤਨ ਕਰਨ ਤੇ ਜਥੇਦਾਰ ਗੜਗੱਜ ਨੇ ਜਤਾਇਆ ਇਤਰਾਜ਼, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੇ ਸਵਾਲ, ਨਵੇਂ ਨਿਯਮਾਂ ਦੀ ਮੰਗੀ ਜਾਣਕਾਰੀ। ਕੇਂਦਰ ਸਰਕਾਰ ਦੀ ਨਵੀਂ ਰੋਜ਼ਗਾਰ ਸਕੀਮ ਦਾ ਤਿੱਖਾ ਵਿਰੋਧ, ਕਾਂਗਰਸ ਵੱਲੋਂ ਵੱਡਾ ਸੰਘਰਸ਼ ਵਿੱਢਣ ਦੀ ਤਿਆਰੀ, ਪੰਜਾਬ ਸਰਕਾਰ ਤੇ ਵੀ ਲਗਾਏ ਇਲਜ਼ਾਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ 328 ਪਾਵਨ ਸਰੂਪਾਂ ਦੇ ਮਾਮਲੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜਾਬ ਸਰਕਾਰ ਵਿਚਾਲੇ ਟਕਰਾਅ ਦੀ ਸਥਿਤੀ ਬਣਦੀ ਜਾ ਰਹੀ ਹੈ। ਹੁਣ ਇਸ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਨ ਨੇ ਕਿਹਾ ਹੈ ਕਿ ਇਹ ਧਾਰਮਿਕ ਮਾਮਲੇ 'ਚ ਦਖਲਅੰਦਾਜ਼ੀ ਨਹੀਂ, ਸਰਕਾਰ ਕੋਲ ਗਾਇਬ ਸਰੂਪਾਂ ਦੀ ਜਾਂਚ ਦੇ ਲਈ ਕਾਨੂੰਨੀ ਅਧਿਕਾਰ ਹੈ। ਗਾਇਬ ਹੋਏ 328 ਪਾਵਨ ਸਰੂਪਾਂ ਦੇ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ 328 ਪਾਵਨ ਸਰੂਪ ਕਿਸ ਕੋਲ ਹਨ। ਉਹਨਾਂ ਕਿਹਾ ਕਿ ਜਦੋਂ ਬੇਅਦਬੀ ਹੁੰਦੀ ਹੈ ਤਾਂ ਸਵਾਲ ਪੁੱਛੇ ਜਾਂਦੇ ਨੇ ਕਿ ਪੁਲਿਸ ਕੀ ਕਰ ਰਹੀ ਸੀ। ਹੁਣ ਜਦੋਂ ਐਸਆਈਟੀ ਇਸ ਗੱਲ ਦੀ ਜਾਂਚ ਕਰ ਰਹੀ ਹੈ ਤਾਂ ਉਹ ਗਾਇਬ ਸਰੂਪ ਕਿੱਥੇ ਹਨ, ਤਾਂ ਇਹ ਕਿਹਾ ਜਾ ਰਿਹਾ ਹੈ ਕਿ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਹੈ।
ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008, ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਇਹਨਾਂ ਨੇ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਪਾਸ ਕਰਵਾਇਆ ਗਵਰਨਮੈਂਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ, ਅਧਿਕਾਰ ਜਿਹੜੇ ਨੇ ਛਾਪਣ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ, ਉਹ ਸ਼੍ਰੋਮਣੀ ਕਮੇਟੀ ਕੋਲ ਰਹਿਣਗੇ। ਤੇ ਇਹ ਉਸ ਵੇਲੇ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਵਾ ਸਕਦੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਦਿੱਤੇ ਜਾਂਦੇ ਨੇ। ਉਦੋਂ ਸਰਕਾਰ ਕੋਲੇ ਕਿਉਂ ਆਏ ਫਿਰ? ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਾਰਮਿਕ ਮਾਮਲਿਆਂ 'ਚ, ਕਿਉਂਕਿ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਰਾਜਨੀਤਿਕ ਦਖਲ ਨਹੀਂ ਹੁੰਦਾ ਇਹ, ਠੀਕ ਹੈ ਨਾ? ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਅਧਿਕਾਰਾਂ ਦਾ, ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਭਾਈ ਸਾਨੂੰ ਹਿਸਾਬ ਕਿਤਾਬ ਤਾਂ ਦਿਓ ਕਿ ਕਿੱਥੇ ਨੇ 328 ਸਰੂਪ ਜਿਹੜੇ ਚੋਰੀ ਹੋਏ ਨੇ ਜਾਂ ਗਾਇਬ ਹੋਏ ਨੇ, ਤਾਂ ਕਹਿੰਦੇ ਧਾਰਮਿਕ ਮਾਮਲਿਆਂ ਦਾ ਦਖਲ ਹੈ।
ਕਦੇ ਵੀ ਐ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਲੈਂਦੇ ਨੇ। ਜਦੋਂ ਤਾਂ ਕਿਸੇ ਵੀ ਪ੍ਰਮਾਤਮਾ ਨਾ ਕਰੇ ਏਦਾਂ ਜਿਹਾ ਕੁਝ ਹੋਵੇ, ਕੋਈ ਬੇਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ, ਸਰਕਾਰ ਕੀ ਕਰ ਰਹੀ ਹੈ। ਤੇ ਜਦੋਂ ਅਸੀਂ ਕਹਿੰਦੇ ਵੀ 328 ਸਰੂਪ ਚੋਰੀ ਹੋ ਗਏ, ਉਹ ਕਿੱਥੇ ਨੇ? ਹੋ ਸਕਦਾ ਉਹ ਕਿਸੇ ਇਹੋ ਜਿਹੇ ਹੱਥਾਂ 'ਚ ਹੋਣ ਕਿ ਕੱਲ ਨੂੰ ਫੇਰ ਕਿਤੇ ਬੇਅਦਬੀ ਨਾ ਹੋ ਜਾਏ, ਕਿਉਂਕਿ ਉਹਨਾਂ ਕੋਲੇ ਪੂਰੇ ਦੇ ਪੂਰੇ ਸਰੂਪ ਹੀ ਨੇ। ਤਾਂ ਫਿਰ ਕਹਿੰਦੇ ਨਾ, ਇਹ ਧਾਰਮਿਕ ਮਾਮਲੇ 'ਚ ਦਖਲ ਹੈ, ਤੁਸੀਂ ਨਹੀਂ ਕਰ ਸਕਦੇ, ਅਸੀਂ ਆਪ ਕਰਾਂਗੇ। ਆਪ ਕੀ ਕਰਤਾ ਜੀ ਫਿਰ 5.5 ਸਾਲਾਂ 'ਚ?
ਮੁੱਖ ਮੰਤਰੀ ਮਾਨ ਨੇ ਕਿਹਾ ਕਿ 2008 ਵਿੱਚ ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ 2008 ਵਿਧਾਨ ਸਭਾ 'ਚ ਪਾਸ ਕਰਵਾਇਆ ਗਿਆ ਸੀ। ਇਸ ਐਕਟ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛਾਪਣ ਦਾ ਅਧਿਕਾਰ ਐਸਜੀਪੀਸੀ ਨੂੰ ਸੌਂਪ ਦਿੱਤਾ ਗਿਆ ਸੀ। ਸੀਐਮ ਮਾਨ ਨੇ ਸਵਾਲ ਕੀਤਾ ਕਿ ਇਹ ਜਦੋਂ ਐਕਟ ਨੂੰ ਵਿਧਾਨ ਸਭਾ ਦੇ ਵਿੱਚ ਪਾਸ ਕਰਵਾਇਆ ਗਿਆ ਤਾਂ ਉਹ ਧਾਰਮਿਕ ਮਾਮਲਿਆਂ 'ਚ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਸੀ? ਜਸਵੀਰ ਜੱਸੀ ਵੱਲੋਂ ਧਾਰਮਿਕ ਸਮਾਗਮ ਦੌਰਾਨ ਕੀਤੇ ਗਏ ਸ਼ਬਦ ਗਾਇਨ ਤੇ ਕੀਰਤਨ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਸ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਜੱਸੀ ਦੇ ਮੁੱਦੇ ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਅਜਿਹੇ ਹੁਕਮ ਕਿਉਂ ਜਾਰੀ ਕੀਤੇ ਜਾ ਰਹੇ ਹਨ। ਇਸ ਨਾਲ ਸਿੱਖੀ ਦਾ ਪ੍ਰਚਾਰ ਪੂਰੀ ਤਰ੍ਹਾਂ ਬੰਦ ਹੋ ਜਾਏਗਾ। ਜਸਵੀਰ ਜੱਸੀ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਸਾਹਮਣੇ ਆਇਆ। ਸੀਐਮ ਮਾਨ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਅਜਿਹੇ ਹੁਕਮ ਕਿਉਂ ਜਾਰੀ ਕੀਤੇ ਜਾ ਰਹੇ ਨੇ। ਇਸ ਨਾਲ ਸਿੱਖੀ ਦਾ ਪ੍ਰਚਾਰ ਪੂਰੀ ਤਰ੍ਹਾਂ ਬੰਦ ਹੋ ਜਾਏਗਾ। ਇਹ ਨਵੇਂ ਨਿਯਮ ਕਿੱਥੋਂ ਆ ਰਹੇ ਹਨ? ਉਹਨਾਂ ਇਹ ਵੀ ਕਿਹਾ ਕਿ ਜੇਕਰ ਪੀੜਤ ਸਿੱਖਾਂ ਨੂੰ ਧਾਰਮਿਕ ਭਜਨ ਗਾਉਣ ਦੀ ਇਜਾਜ਼ਤ ਨਹੀਂ ਹੈ ਤਾਂ ਉਹਨਾਂ ਦੇ ਦਾਨ ਨੂੰ ਵੀ ਗੋਲਕ ਵਿੱਚ ਨਹੀਂ ਲਿਆ ਜਾਣਾ ਚਾਹੀਦਾ।
ਕਲਾਕਾਰ ਨੇ ਪੰਜਾਬ ਦੇ ਵਿੱਚ, punjabi ਦੇ ਕਲਾਕਾਰ ਜਿੰਨੇ ਵੀ ਨੇ, ਜਦੋਂ ਵੀ ਕਿਤੇ ਧਾਰਮਿਕ, ਮਤਲਬ ਜਦੋਂ ਵੀ ਕਿਤੇ ਉਹ ਵਿਆਹ ਦੇ ਵਿੱਚ ਵੀ ਪ੍ਰੋਗਰਾਮ ਕਰਦੇ ਨੇ ਜਾਂ ਕੋਈ ਸੱਭਿਆਚਾਰ, ਪਹਿਲਾ ਗਾਣਾ ਧਾਰਮਿਕ ਗਾਉਂਦੇ, ਚਾਹੇ ਉਹ ਜਿਨ ਕਲ ਰਾਖੀ ਮੇਰੀ ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇੱਥੋਂ ਸ਼ੁਰੂ ਕਰਦੇ ਸੀ। ਮੁਹੰਮਦ ਸਦੀਕ ਸਾਹਿਬ ਸ਼ੁਰੂ ਕਰਦੇ ਆ, ਕਲਗੀ ਵਾਲਿਆ ਤੈਨੂੰ ਨਮਸਕਾਰ ਕਰਦਾ, ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਨਾਲ ਉਹ ਕਹਿੰਦੇ ਨੇ ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ। ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ। ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੋ ਕੇ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ ਫਿਰ। ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਹੈ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ ਫਿਰ?
ਕੁਝ ਪ੍ਰਸ਼ੰਸਕਾਂ ਨੇ ਜੱਸੀ ਦੇ ਇਸ ਯਤਨ ਦੀ ਸ਼ਲਾਘਾ ਕਰਦਿਆਂ ਉਹਨਾਂ ਨੂੰ ਧਾਰਮਿਕ ਭਾਵਨਾਵਾਂ ਤੇ ਸੱਭਿਆਚਾਰਕ ਸੰਗੀਤ ਨੂੰ ਉਤਸ਼ਾਹਿਤ ਕਰਨ ਵਾਲਾ ਕਾਰਜ ਦੱਸਿਆ ਹੈ। ਉੱਥੇ ਹੀ ਦੂਜੇ ਪਾਸੇ ਧਾਰਮਿਕ ਵਿਦਵਾਨਾਂ ਤੇ ਜਥੇਦਾਰਾਂ ਨੇ ਪਰੰਪਰਾਵਾਂ ਅਨੁਸਾਰ ਕੀਰਤਨ ਦੇ ਅਧਿਕਾਰ ਅਤੇ ਮਰਿਆਦਾ ਨੂੰ ਬਰਕਰਾਰ ਰੱਖਣ ਤੇ ਜ਼ੋਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਦੌਰਾਨ ਕਈ ਮਹੱਤਵਪੂਰਨ ਫੈਸਲੇ ਲਏ ਗਏ ਹਨ। ਪੰਜਾਬ ਕੈਬਨਿਟ ਦੇ ਫੈਸਲਿਆਂ ਬਾਰੇ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਦੱਸਿਆ ਕਿ ਬਨੂੜ ਸਬ ਤਹਿਸੀਲ ਛੋਟੀ ਹੋਣ ਕਾਰਨ ਲਗਾਤਾਰ ਲੋਕਾਂ ਵੱਲੋਂ ਕੰਮ ਨਾ ਹੋਣ ਦੀ ਸ਼ਿਕਾਇਤ ਆ ਰਹੀ ਸੀ, ਉਸ ਨੂੰ ਅਪਗ੍ਰੇਡ ਕਰਨ ਦਾ ਫੈਸਲਾ ਲਿਆ ਗਿਆ ਹੈ। ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਦੱਸਿਆ ਕਿ ਬਨੂੜ ਸਬ ਤਹਿਸੀਲ ਨੂੰ ਅਪਗ੍ਰੇਡ ਕਰਨ ਤੋਂ ਬਾਅਦ ਇਸ 'ਚ 2 ਕਾਨੂੰਗੋ ਸਰਕਲ, 14 ਪਟਵਾਰ ਸਰਕਲ ਅਤੇ 40 ਪਿੰਡ ਸ਼ਾਮਲ ਹੋਣਗੇ। ਉਹਨਾਂ ਦੱਸਿਆ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ ਨਵੀਂ ਤਹਿਸੀਲ ਹਰਿਆਣਾ ਬਣਾਈ ਜਾਵੇਗੀ, ਜਿਸ 'ਚ 2 ਕਾਨੂੰਗੋ, 12 ਪਟਵਾਰ ਅਤੇ 50 ਪਿੰਡ ਸ਼ਾਮਲ ਕੀਤੇ ਗਏ ਹਨ। ਇਸ ਨਾਲ 50 ਪਿੰਡਾਂ ਦੇ ਲੋਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਦਾ ਹੱਲ ਹੋ ਸਕੇਗਾ।
ਸ਼ੁਰੂਆਤ ਦੇ ਵਿੱਚ ਬਨੂੜ ਦੇ ਵਿੱਚ ਸਬ ਤਹਿਸੀਲ ਜਿਹੜੀ ਬਨੂੜ ਜੋ ਤਹਿਸੀਲ ਮੋਹਾਲੀ ਦੇ ਵਿੱਚ ਸੀਗੀ, ਸੋ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ, ਲੋਕਾਂ ਦੀਆਂ ਕੰਪਲੇਂਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਤਹਿਸੀਲ ਛੋਟੀ ਹੈ, ਪ੍ਰੋਬਲਮ ਆ ਰਹੀਆਂ। ਉਹਨੂੰ ਤਹਿਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ, ਜਿਹਦੇ ਵਿੱਚ ਤਹਿਸੀਲ ਵਿੱਚ 2 ਕਾਨੂੰਗੋ ਸਰਕਲ, 14 ਪਟਵਾਰ ਸਰਕਲ ਅਤੇ 40 ਪਿੰਡ ਸ਼ਾਮਲ ਹੋਣਗੇ। 40 ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ, ਉਹਨੂੰ ਅੱਜ ਕੈਬਨਿਟ ਦੇ ਵਿੱਚ ਇਹ ਤਹਿਸੀਲ ਬਨੂੜ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ। ਉਸ ਤੋਂ ਇਸ ਦੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ, ਹਾਂਜੀ, ਉਸ ਦੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਬਪੱਖੀ ਫੈਸਲਾ ਲਿਆ ਗਿਆ, ਜਿਸ ਦੇ ਸਬ ਤਹਿਸੀਲ ਵਿੱਚ 2 ਕਾਨੂੰਗੋ, 12 ਪਟਵਾਰ, 50 ਪਿੰਡ ਸ਼ਾਮਲ ਕੀਤੇ ਗਏ। ਜੋ ਸਬ ਤਹਿਸੀਲ ਭੁੰਗਾ ਸੀਗੀ ਪਹਿਲਾਂ, ਤੰਗ ਸੜਕਾਂ, ਮੌਸਮੀ ਨਾਲਿਆਂ ਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ। 50 ਪਿੰਡਾਂ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰੋਬਲਮ ਆਉਂਦੀ ਸੀ ਭੁੰਗੇ ਜਾਣ ਦੇ ਵਿੱਚ। ਸੋ ਇਹ ਅੱਜ ਕੈਬਨਿਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਰਬਪੱਖੀ ਜਿਹੜਾ ਫੈਸਲਾ ਲਿਆ ਗਿਆ, ਤਾਂ ਜੋ 50 ਪਿੰਡਾਂ ਦੇ 12 ਪਟਵਾਰ ਸਰਕਲ, 2 ਕਾਨੂੰਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਹੈ। ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ, ਉਹ ਜ਼ਿਆਦਾ ਤਹਿਸੀਲ ਅਪਗ੍ਰੇਡ ਕਰਕੇ ਤਹਿਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਦੇ ਹੋਏ ਅੱਜ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ।
ਮੁੰਡਿਆਂ ਨੇ ਕਿਹਾ ਕਿ ਮਨਰੇਗਾ ਸਕੀਮ ਦਾ ਨਾਂ ਬਦਲਣ ਅਤੇ ਇਸ ਤੇ ਲਾਈਆਂ ਗਈਆਂ ਸ਼ਰਤਾਂ ਖਿਲਾਫ ਭਲਕੇ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ। ਇਸ ਸੈਸ਼ਨ 'ਚ ਸਰਕਾਰ ਵੱਲੋਂ ਮੰਗ ਕੀਤੀ ਜਾਵੇਗੀ ਕਿ ਇਹ ਸਕੀਮ ਚੱਲ ਰਹੀ ਹੈ, ਇਸ ਨੂੰ ਉਂਝ ਹੀ ਚੱਲਣ ਦਿੱਤਾ ਜਾਵੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੇਂਦਰ ਸਰਕਾਰ ਤੇ ਸਵਾਲ ਖੜੇ ਕੀਤੇ। ਉਹਨਾਂ ਕੇਂਦਰ ਵੱਲੋਂ ਮਨਰੇਗਾ ਸਕੀਮ ਦਾ ਨਾਮ ਬਦਲਣ ਤੇ ਨਵੇਂ ਤਰੀਕੇ ਨਾਲ ਲਾਗੂ ਕਰਨ ਦਾ ਵਿਰੋਧ ਕੀਤਾ। ਰਾਜਾ ਵੜਿੰਗ ਨੇ ਕਿਹਾ ਕਿ ਕੇਂਦਰ ਸਰਕਾਰ ਸਿਰਫ ਕਾਂਗਰਸ ਸਰਕਾਰ ਸਮੇਂ ਦੀਆਂ ਸਕੀਮਾਂ ਦਾ ਨਾਮ ਬਦਲ ਕੇ ਕੰਮ ਚਲਾ ਰਹੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਜਿੱਥੇ ਮਨਰੇਗਾ ਦਾ ਨਾਮ ਬਦਲਣ ਨੂੰ ਲੈ ਕੇ ਸਵਾਲ ਖੜੇ ਕੀਤੇ, ਉੱਥੇ ਹੀ ਕਿਹਾ ਕਿ ਜੇਕਰ ਲੁਧਿਆਣਾ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਸਿਰਫ 42% ਮਜ਼ਦੂਰਾਂ ਨੂੰ ਹੀ ਕੰਮ ਮਿਲਿਆ। ਇਹਨਾਂ ਵਿੱਚੋਂ 12 ਪਰਿਵਾਰ ਅਜਿਹੇ ਹਨ ਜਿਨ੍ਹਾਂ ਨੂੰ ਪੂਰੇ 100 ਦਿਨ ਕੰਮ ਮਿਲਿਆ।
ਔਰ ਇਹ ਸਕੀਮ ਕਿਉਂ ਲਿਆਂਦੀ ਗਈ ਸੀ ਦੇਸ਼ ਦੇ ਅੰਦਰ? ਇਹਦੇ ਪਿੱਛੇ ਡਾਕਟਰ ਮਨਮੋਹਨ ਸਿੰਘ ਜੀ ਦੀ ਸੋਚ ਸੀ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਿਹੜਾ ਵਚਨ ਸੀ ਜਨਤਾ ਦੇ ਨਾਲ, ਜਿਹੜਾ ਕਿ ਉਹਨਾਂ ਦੇ ਨਾਂ ਨਾਲ ਨਹੀਂ ਕੇਵਲ ਕਿ ਮੈਂ ਦੇਸ਼ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣਾ ਹੈ, ਉਸ ਸੋਚ ਦੇ ਨਾਲ ਇਹ ਮਨਰੇਗਾ ਸਕੀਮ ਅੱਜ ਤੋਂ ਕਈ ਸਾਲ ਪਹਿਲਾਂ, 11 ਸਾਲ ਇਹ ਪਹਿਲਾਂ, ਇਹ 2005 ਚ ਆਈ, ਤਕਰੀਬਨ ਤਕਰੀਬਨ 20 ਸਾਲ ਪਹਿਲਾਂ ਇਹ ਕਾਂਗਰਸ ਪਾਰਟੀ ਲੈ ਕੇ ਆਏ ਸ਼੍ਰੀਮਤੀ ਸੋਨੀਆ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ। ਹੁਣ 11 ਸਾਲਾਂ ਤੋਂ ਬੀਜੇਪੀ ਕੇਵਲ ਡਾਕਟਰ ਮਨਮੋਹਨ ਸਿੰਘ ਦੀਆਂ ਸਕੀਮਾਂ ਦੇ ਨਾਮ ਬਦਲ ਕੇ ਆਪਣਾ ਦੇਸ਼ ਦੇ ਅੰਦਰ ਕੰਮ ਚਲਾ ਰਹੀ। ਸਮੇਂ-ਸਮੇਂ ਤੇ ਸਿਰ ਉਹਨਾਂ ਸਕੀਮਾਂ ਦੇ ਨਾਮ ਬਦਲੇ ਜਾਂਦੇ ਹੈ, ਲੇਕਿਨ ਉਹ ਸਾਰੇ ਦੀ ਸਾਰੀ ਜਿਹੜੀ ਦੇਣ ਹੈ ਉਹ ਡਾਕਟਰ ਮਨਮੋਹਨ ਸਿੰਘ ਜੀ ਦੀ ਹੈ ਔਰ ਨਾਮ ਬਦਲ ਕੇ ਆਪਣਾ ਕੰਮ ਚਲਾਉਣਾ ਚਾਹੁੰਦੇ ਆ। ਹੁਣ ਵੀ ਇਹਨਾਂ ਨੇ ਜਿਹੜੀ ਮਹਾਤਮਾ ਗਾਂਧੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਨੂੰ ਬਦਲ ਕੇ ਆਪਣੀ ਮਰਜ਼ੀ ਨਾਲ, ਔਰ ਸਾਡੇ ਜੀ ਰਾਮ ਜੀ ਭਗਵਾਨ ਰਾਮ ਦਾ ਨਾਮ ਵੀ ਇਹਦੇ ਵਿੱਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਰਾਜਾ ਵੜਿੰਗ ਨੇ ਕਿਹਾ ਹੈ ਕਿ ਕੇਂਦਰ ਜੋ ਦਾਅਵੇ ਕਰ ਰਹੀ ਹੈ 125 ਦਿਨ ਤੱਕ ਕੰਮ ਦਿੱਤਾ ਜਾਏਗਾ, ਉਹਨਾਂ ਦੇ ਵਿੱਚ ਕੋਈ ਵੀ ਦਮ ਨਹੀਂ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਸਰਕਾਰ ਦੇ ਵਿਰੁੱਧ ਆਪਣੀ ਭੜਾਸ ਕੱਢੀ। ਮਨਰੇਗਾ ਸਕੀਮ 'ਚ ਹੋਏ ਬਦਲਾਅ ਦੇ ਖਿਲਾਫ ਬੋਲਦੇ ਹੋਏ ਉਹਨਾਂ ਪੰਜਾਬ ਸਰਕਾਰ ਤੇ ਵੀ ਤਿੱਖੇ ਨਿਸ਼ਾਨੇ ਸਾਧੇ। ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਉਣ 'ਚ ਨਾਕਾਮ ਸਾਬਤ ਹੋਈ ਹੈ, ਜਿਸ ਕਾਰਨ ਪੰਜਾਬ ਦਾ ਵਿੱਤੀ ਨੁਕਸਾਨ ਹੋਇਆ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਕੇਂਦਰ ਵੱਲੋਂ ਕੀਤੇ ਜਾ ਰਹੇ ਦਾਅਵੇ ਬਿਲਕੁਲ ਬੇਤੁਕੇ ਹਨ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਿਰਫ ਕੇਂਦਰ ਹੀ ਨਹੀਂ, ਪੰਜਾਬ ਸਰਕਾਰ ਵੀ ਲੋਕਾਂ ਤੱਕ ਕੇਂਦਰ ਦੇ ਸਕੀਮਾਂ ਪਹੁੰਚਾਉਣ 'ਚ ਨਾਕਾਮ ਸਾਬਤ ਹੋ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ 42 ਲੱਖ ਰਾਸ਼ਨ ਕਾਰਡ ਵਿੱਚੋਂ 20 ਲੱਖ ਰਾਸ਼ਨ ਕਾਰਡ ਕੱਟਣ ਦੀ ਤਜਵੀਜ਼ ਹੈ। ਇਸ ਤੋਂ ਇਲਾਵਾ ਜੋ ਕਿਸਾਨਾਂ ਨੂੰ ਕਿਸਾਨ ਭਲਾਈ ਸਕੀਮ ਦਾ ਫੰਡ ਮਿਲਦਾ ਹੈ, ਉਹ ਵੀ ਕੇਂਦਰ ਸਰਕਾਰ ਨੇ KYC ਨਾ ਹੋਣ ਦਾ ਹਵਾਲਾ ਦਿੰਦੇ ਹੋਏ ਕੱਟ ਦਿੱਤਾ ਹੈ।
ਹੁਣ ਭਗਵੰਤ ਮਾਨ ਕੀ ਕਰ ਰਹੇ ਹੈ? ਉਹ ਆਪਣਾ ਪੱਲਾ ਝਾੜਨਾ ਚਾਹੁੰਦਾ ਮੇਰਾ ਬਾਈ, ਕਿ ਮੈਂ ਇੱਕ ਵਿਧਾਨ ਸਭਾ ਦਾ ਸੱਤਰ ਬੁਲਾਉਣਾ ਹੈ ਤੇ ਸੱਤਰ ਦੇ ਵਿੱਚ ਮੈਂ ਕਹੂੰਗਾ ਕਿ ਬੀਜੇਪੀ ਨਾਕਾਮ ਹੋਈ ਤੇ ਬੀਜੇਪੀ ਨੇ ਮਨਰੇਗਾ ਬੰਦ ਕਰਤੀ। ਨਹੀਂ, ਆਮ ਆਦਮੀ ਪਾਰਟੀ ਵੀ ਨਾਕਾਮ ਰਹੀ, ਕਿਉਂਕਿ ਤੁਸੀਂ ਬੈਠ ਕੇ ਤੁਹਾਡੀਆਂ ਪੰਚਾਇਤੀ ਰਾਜ ਵਿਭਾਗ ਨੇ ਦਿੱਲੀ ਦੇ ਪੰਚਾਇਤੀ ਰਾਜ ਵਿਭਾਗ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ, ਨਹੀਂ ਤਾਂ ਐਗਰੀਕਲਚਰ ਦੇ ਤੁਸੀਂ ਹੋਰ ਕੰਮ ਲਿਆਉਂਦੇ ਜੇ ਇਹ ਕੰਮ ਬੰਦ ਕੀਤੇ ਸੀ। ਆ ਜਿਹੜਾ 58% ਹੈ, ਇਹ ਤੁਹਾਡੀ ਨਾਕਾਮੀ ਹੈ 51%। ਔਰ 12 ਪਰਿਵਾਰਾਂ ਨੂੰ ਜਿਹੜਾ 100 ਦਿਨ ਦਾ ਰੋਜ਼ਗਾਰ ਮਿਲਿਆ, ਇਹ 1,21,000 ਪਰਿਵਾਰਾਂ ਨੂੰ ਲੁਧਿਆਣੇ 'ਚ ਮਿਲਣਾ ਚਾਹੀਦਾ ਸੀ। ਇਕਨੋਮਿਕਲੀ ਕੀ ਨੁਕਸਾਨ ਹੋ ਗਿਆ? ਇਹ ਪੈਸਾ ਪੰਜਾਬ 'ਚ ਆਉਣਾ ਸੀ ਸੈਂਟਰ 'ਚੋਂ, ਜਿਹਦੇ ਨਾਲ ਬਾਜ਼ਾਰਾਂ ਤੇ, ਹੱਟੀਆਂ ਤੇ, ਦੁਕਾਨਾਂ ਤੇ ਰੌਣਕਾਂ ਲੱਗਣੀਆਂ ਸੀ, ਜਿਹੜਾ ਪੈਸਾ ਬਾਹਰੋਂ ਆ ਰਿਹਾ। ਜਿਵੇਂ ਉਦਾਹਰਨ ਦੇ ਤੌਰ ਤੇ ਇਸ ਵਾਰ ਬਾਸਮਤੀ ਦਾ ਝਾੜ ਘੱਟ ਹੋਇਆ, ਝੋਨੇ ਦਾ ਝਾੜ ਘੱਟ ਹੋਇਆ, 10,000 ਕਰੋੜ ਰੁਪਏ ਦੀ MSP ਜਿਹੜੀ ਪੰਜਾਬ ਦੀ ਦਿੱਲੀ ਰਹਿ ਗਈ ਹੈ, 10,000 ਕਰੋੜ ਰੁਪਏ ਦੀ ਵੱਟਤ ਘੱਟ ਆਈ ਕਿਉਂਕਿ ਝੋਨਾ ਘਟ ਗਿਆ। ਜੇ 10,000 ਕਰੋੜ ਆਉਂਦਾ, ਅੱਜ ਦਸੰਬਰ ਦਾ ਮਹੀਨਾ ਹੈ, ਬਾਜ਼ਾਰਾਂ 'ਚ ਪੈਸਾ ਨਹੀਂ ਹੈ। 10,000 ਕਰੋੜ ਹੋ ਤੇ 10,000 ਕਰੋੜ ਮਨਰੇਗਾ ਦਾ ਆਉਂਦਾ, 20,000 ਕਰੋੜ ਰੁਪਈਆ ਅੱਜ ਪੰਜਾਬ ਦੇ ਇਕਨੋਮੀ ਚ ਆਉਣਾ ਸੀਗਾ, ਜਿਹਦਾ ਨੁਕਸਾਨ ਹੋਇਆ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਦਾ ਵਿਧਾਨ ਸਭਾ ਦਾ ਇਜਲਾਸ ਬੁਲਾਇਆ ਗਿਆ। ਉਸ 'ਚ ਕੀਤੇ ਜਾਣ ਵਾਲੇ ਫੈਸਲਿਆਂ ਤੇ ਵੀ ਸਭ ਦੀ ਨਜ਼ਰ ਰਹੇਗੀ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਕੂਲ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਦੇ ਸਮੇਂ ਸਕੂਲ ਨੂੰ ਕਰੋੜਾਂ ਦੀ ਲਾਗਤ ਨਾਲ ਤਿਆਰ ਕਰਨ ਸੰਬੰਧੀ ਪ੍ਰੋਜੈਕਟ ਤਿਆਰ ਕੀਤਾ ਗਿਆ ਸੀ, ਪਰ ਇਹ ਹਾਲੇ ਤੱਕ ਤਿਆਰ ਨਹੀਂ ਹੋਇਆ। ਉਹਨਾਂ ਦੋਸ਼ ਲਗਾਇਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬੱਚਿਆਂ ਦਾ ਭਵਿੱਖ ਖਤਰੇ 'ਚ ਪਾ ਰਹੀ ਹੈ। ਲੁਧਿਆਣਾ ਦੇ ਸੂਫੀਆ ਚੌਂਕ ਨਜ਼ਦੀਕ ਸਕੂਲ ਆਫ ਐਮੀਨੈਂਸ ਦੀ ਹਾਲੇ ਤੱਕ ਸ਼ੁਰੂਆਤ ਨਾ ਹੋਣ ਅਤੇ ਕੰਮਾਂ 'ਚ ਦੇਰੀ ਹੋਣ ਦੇ ਚੱਲਦਿਆਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਕੂਲ ਦਾ ਦੌਰਾ ਕੀਤਾ ਤੇ ਉਹਨਾਂ ਕਿਹਾ ਕਿ ਇਸ ਵਿੱਚ ਕਈ ਵਾਰ ਉਹ ਐਜੂਕੇਸ਼ਨ ਮਿਨਿਸਟਰ ਸਮੇਤ ਅਧਿਕਾਰੀਆਂ ਨੂੰ ਸੂਚਿਤ ਕਰ ਚੁੱਕੇ, ਪਰ ਆਮ ਆਦਮੀ ਪਾਰਟੀ ਬੱਚਿਆਂ ਦੇ ਭਵਿੱਖ ਨੂੰ ਖਤਰੇ ਵਿੱਚ ਪਾਉਣ ਦਾ ਯਤਨ ਕਰ ਰਹੀ ਹੈ। ਇਹੀ ਨਹੀਂ, ਉਹਨਾਂ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟਸ ਅਤੇ ਬੁੱਢੇ ਨਾਲੇ ਨੂੰ ਲੈ ਕੇ ਸਵਾਲ ਚੁੱਕੇ।
ਦੋ ਹੀ ਗੱਲਾਂ ਕਹਿੰਦੇ ਆ ਨਾ ਆਮ ਆਦਮੀ ਪਾਰਟੀ ਦੀ ਸਰਕਾਰ, ਵਿੱਦਿਆ, ਪੜ੍ਹਾਈ ਤੇ ਇੱਕ ਆ ਜਿਹੜੇ ਕੀ ਖੋਲੇ ਹੋਏ ਆ ਇਹਨਾਂ ਨੇ ਉਹ ਡੱਬੇ ਜੇ, ਮਹੱਲਾ ਕਲੀਨਿਕ ਕੀ ਕਹਿੰਦੇ ਆ ਉਹਨੂੰ। ਤੇ ਉਹਦੀ ਹਾਲਾਤ ਤੁਸੀਂ ਦੇਖ ਲਓ। ਇਹ ਸੈਂਟਰਲ ਹਲਕੇ 'ਚ ਦੋ ਸਕੂਲ ਨੇ, ਇੱਕ 'ਚ ਤੁਸੀਂ ਦੂਜੀ ਜਗ੍ਹਾ ਕੀ ਨਾਂ ਉਹਦਾ, ਮਿਲਰਗੰਜ ਵਾਲਾ, ਉਹਦਾ ਵੀ ਇਹੀ ਹਾਲਾਤ। ਇਸੇ ਤਰੀਕੇ ਨਾਲ 4-4 ਸਾਲ ਹੋ ਗਏ ਇੱਥੇ ਮਿਸਤਰੀ ਲੱਗਿਆਂ ਨੂੰ, ਪਤਾ ਨਹੀਂ ਕਿੰਨਾ ਕਿ ਇਹਦੇ ਟੈਂਡਰ ਦੁਬਾਰਾ ਦੁਬਾਰਾ ਕਰਕੇ, ਕਿੰਨੀਆਂ ਕਿ ਇਹਦੀਆਂ ਕਿੰਨੀ ਵਾਰ ਇਹ 'ਚ ਤਾਰਾਂ ਪਾ ਲੀਆਂ, ਕਿੰਨੀ ਵਾਰ ਇਹਨਾਂ ਦੀਆਂ ਟਾਈਲਾਂ ਪੱਟ ਕੇ ਦੁਬਾਰਾ ਲਾਤੀਆਂ, ਕਿੰਨੀ ਵਾਰ ਇਹਨਾਂ ਦੇ ਪੱਖੇ ਲੱਗ ਕੇ ਪੱਖੇ ਲਹਿ ਗਏ, ਲਾਈਟਾਂ ਲੱਗ ਕੇ ਲਾਈਟਾਂ ਲਹਿ ਗਈਆਂ। ਕੌਣ ਇਹ ਕਰ ਰਿਹਾ? ਤੇ ਮੈਂ ਅੱਜ ਬੀਜੇਪੀ ਵਾਲਿਆਂ ਨੂੰ ਬੇਨਤੀ ਕੀਤੀ ਆ, ਸਾਡੀ ਲੀਡਰਸ਼ਿਪ ਨੂੰ, ਵੀ ਉਰੇ ਰੋਜ਼ ਨਵੇਂ ਸਾਲ ਤੋਂ ਬਾਅਦ ਰੋਜ਼ ਪੰਜ ਬੰਦੇ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਸਾਡੀਆਂ ਮਾਵਾਂ ਭੈਣਾਂ ਹੋਣ ਜਿਨ੍ਹਾਂ ਦੇ ਬੱਚਿਆਂ ਨੇ ਪੜ੍ਹਨਾ, ਚਾਹੇ ਸਾਡੇ ਬੀਜੇਪੀ ਦੇ ਮੰਡਲ ਪ੍ਰਧਾਨ ਤੱਕ, ਇਹ ਆਪਣੇ ਆਪ ਦੇਖਣਗੇ। ਰੋਜ਼ ਪੰਜ ਬੰਦੇ ਉਰੇ ਆ ਕੇ ਇਹਨਾਂ ਨੂੰ ਯਾਦ ਕਰਾਉਣ, ਰੋਜ਼ ਮੀਡੀਆ 'ਚ ਇਹ ਫੋਟੋਆਂ ਪਾਉਣ, ਰੋਜ਼ ਇਹ ਚੀਜ਼ ਇਹਨਾਂ ਦੇ ਸਰਕਾਰ ਵਾਲਿਆਂ ਨੂੰ ਰੋਜ਼ ਇਹਨਾਂ ਦੇ ਸੁੱਤੇ ਉੱਠਣ ਤੋਂ ਬਾਅਦ ਜਦੀ ਇਹਨਾਂ ਨੂੰ ਯਾਦ ਆਵੇ, ਪੰਜ ਬੰਦੇ ਉਰੇ ਆ ਕੇ ਇਹ ਡਿਊਟੀ ਬੀਜੇਪੀ ਨਿਭਾਏਗੀ। ਕਿਉਂਕਿ ਕਿੰਨਾ ਚਿਰ ਕਿੰਨਾ ਚਿਰ ਉਡੀਕੀ ਜਾਈਏ? ਅੱਜ ਦਸੰਬਰ ਖਤਮ ਹੋਣ ਲੱਗਿਆ ਏ, ਅਗਲੇ ਦਸੰਬਰ 'ਚ ਇਲੈਕਸ਼ਨ ਦਾ ਕੋਡ ਲੱਗ ਜਾਣਾ ਤੇ ਅੱਜ ਮਹੀਨੇ ਕੁੱਲ ਆਮ ਆਦਮੀ ਸਰਕਾਰ ਦੇ ਮਹੀਨੇ ਰਹਿ ਗਏ 11, 11 ਮਹੀਨੇ ਰਹਿ ਗਏ ਇਲੈਕਸ਼ਨ ਕੋਡ ਲੱਗਣ ਨੂੰ। ਉਦੋਂ ਪਹਿਲਾਂ ਵੀ 6 ਮਹੀਨੇ ਕੰਮ ਰੁਕ ਜਾਂਦੇ ਆ।
ਰਵਨੀਤ ਬਿੱਟੂ ਨੇ ਕਿਹਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਇੰਡੀਆ ਗਠਬੰਧਨ ਦਾ ਕੰਮ ਇੱਥੇ ਵੀ ਕਰ ਰਹੀ ਹੈ, ਤਾਂ ਹੀ ਇੱਕ ਦੂਜੇ ਖਿਲਾਫ ਬੋਲਣ ਤੋਂ ਗੁਰੇਜ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹ ਇਸ ਮਸਲੇ ਵਿੱਚ ਲਗਾਤਾਰ ਆਵਾਜ਼ ਚੁੱਕ ਰਹੇ ਨੇ। ਮਨਰੇਗਾ ਕਾਨੂੰਨ ਨੂੰ ਲੈ ਕੇ ਕੀਤੀ ਗਈ ਨਵੀਂ ਸੋਧ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਕੇਂਦਰ ਸਰਕਾਰ ਨੂੰ ਇਸ ਨਵੀਂ ਸੋਧ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਦੌਰਾਨ ਡੈਮੋਕ੍ਰੈਟਿਕ ਮਨਰੇਗਾ ਫਰੰਟ ਪੰਜਾਬ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਮਨਰੇਗਾ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਕਾਨੂੰਨ ਨੂੰ ਰੱਦ ਕਰਕੇ ਲਿਆਂਦੇ ਨਵੇਂ ਵਿਕਸਿਤ ਭਾਰਤ ਗਰੰਟੀ ਫਾਰ ਰੋਜ਼ਗਾਰ ਅਤੇ ਆਜੀਵਿਕਾ ਕਾਨੂੰਨ 2025 ਜੀ ਰਾਮ ਜੀ ਤੁਰੰਤ ਰੱਦ ਕੀਤਾ ਜਾਵੇ, ਕਿਉਂਕਿ ਇਹ ਕਿਰਤੀਆਂ ਦੇ ਬੁਨਿਆਦੀ ਹੱਕ ਨੂੰ ਖੋਹਣ ਵਾਲਾ ਅਤੇ ਫੈਡਰਲ ਢਾਂਚੇ ਨੂੰ ਕਮਜ਼ੋਰ ਕਰਨ ਵਾਲਾ ਹੈ।
ਮਨਰੇਗਾ ਮਜ਼ਦੂਰਾਂ ਦਾ ਜਿਹੜਾ ਇੱਕ ਤਾਂ ਬੁਨਿਆਦੀ ਹੱਕ ਆ, ਉਹ ਬਿਲਕੁਲ ਹੀ ਖੋਹ ਲਿਆ। ਜਿਵੇਂ ਕੰਮ ਮੰਗਦੇ ਸੀ ਇਹ, ਹੁਣ ਕੰਮ ਦੇ ਆਧਾਰ ਤੇ ਨਹੀਂ ਸਿਰਫ ਉਹ ਤੈਅ ਕਰ, ਕੇਂਦਰ ਤੈਅ ਕਰੂਗੀ ਵੀ ਕਦੋਂ ਕੰਮ ਦੇਣਾ, ਕਿਹੜੇ ਸੂਬੇ 'ਚ ਕੰਮ ਦੇਣਾ।
ਤੇ ਇਹਨਾਂ ਦਾ ਉਹ ਬੁਨਿਆਦੀ ਹੱਕ ਵੀ ਖੋਹ ਲਿਆ। ਜਿਹੜੇ 125 ਦਿਨਾਂ ਦਾ ਵੀ ਇਹਨਾਂ ਨੇ ਉਹ ਕਰਿਆ ਵੀ ਬਸ ਇੱਕ ਸਾਨੂੰ ਗੁਲਦਸਤਾ ਜਿਹਾ ਦੇਤਾ, ਉਹਦੇ ਵਿੱਚ ਕੀ ਆ, ਉਹ ਸਾਰਾ ਅਧਿਕਾਰ ਹੀ ਖੋਹ ਲਿਆ ਮਨਰੇਗਾ ਵਰਕਰਾਂ ਤੋਂ। ਤੇ ਹੁਣ ਅਸੀਂ ਇਹਨੂੰ ਮਨਰੇਗਾ ਜਿਹੜੀ ਸਾਡੀ ਉਹਨੂੰ ਬਹਾਲ ਵੀ ਹੋਣੀ ਚਾਹੀਦੀ ਆ ਤੇ ਇਹਦੀਆਂ ਕਮੀਆਂ ਦੂਰ ਕਰੀਆਂ ਜਾ ਸਕਦੀਆਂ ਸੀ ਜਿਹੜੀਆਂ ਇਹਦੇ 'ਚ ਕਮੀਆਂ ਨੇ ਮਨਰੇਗਾ ਦੇ ਐਕਟ ਦੇ ਵਿੱਚ। ਪਰ ਇਹਨਾਂ ਨੇ ਤਾਂ ਮਨਰੇਗਾ ਨੂੰ ਖਤਮ ਕਰਤਾ। ਸਭ ਤੋਂ ਹੇਠਲਾ ਵਰਗ ਆ ਜਿਹੜਾ ਸਾਡਾ, ਉਹਦੇ ਤੇ ਡਾਕਾ ਮਾਰਿਆ ਕੇਂਦਰ ਸਰਕਾਰ ਨੇ।
ਉਹਨਾਂ ਦਾ ਕਹਿਣਾ ਹੈ ਕਿ ਇਹ ਮੰਗ ਆਧਾਰਿਤ ਸਕੀਮ ਦੀ ਬਜਾਏ ਕੇਂਦਰ ਸਰਕਾਰ ਦੇ ਬਜਟ ਉੱਤੇ ਨਿਰਭਰ ਹੋ ਕੇ ਰਹਿ ਜਾਏਗੀ।
ਮਨਰੇਗਾ ਜਿਹੜਾ ਹੈ ਉਹ ਬੁਨਿਆਦੀ ਹੱਕ ਦਿੰਦਾ ਸੀ ਪਿੰਡ ਨੂੰ, ਪਿੰਡ ਦੇ ਮਜ਼ਦੂਰ ਨੂੰ, ਪਿੰਡ ਨੂੰ ਦਿੰਦਾ ਸੀਗਾ ਕਿ ਪਿੰਡ 'ਚ ਬਜਟ ਬਣਦਾ ਸੀ, ਲੇਬਰ ਬਜਟ ਪਿੰਡ 'ਚ ਬਣਦਾ ਸੀਗਾ, ਸਭ ਤੋਂ ਵੱਡੀ ਗੱਲ। ਫਿਰ ਉਸ ਤੋਂ ਬਾਅਦ ਉਹ ਬਲਾਕ 'ਚ ਜਾਂਦਾ ਸੀ, ਬਲਾਕ ਤੋਂ ਜ਼ਿਲ੍ਹੇ 'ਚ, ਜ਼ਿਲ੍ਹੇ ਤੋਂ ਸਟੇਟ 'ਚ, ਸਟੇਟ ਤੋਂ ਉੱਪਰ। ਡਿਮਾਂਡ ਆਧਾਰਿਤ ਇੱਕ ਸਕੀਮ ਸੀ, ਯੋਜਨਾ ਸੀ ਜਿਹੜੀ ਮਨਰੇਗਾ ਐਕਟ ਸੀਗਾ। ਹੁਣ ਜਿਹੜੀ ਹੈ ਇਹ ਡਿਮਾਂਡ ਆਧਾਰਿਤ ਨਹੀਂ ਹੈ, ਇਹ ਕੇਂਦਰ ਦੇ ਆਪਦੇ ਹੱਥ 'ਚ ਹੈ। 60-40 ਦੀ ਰੇਸ਼ੋ ਕਰਤੀ ਹੈ। 60-40 ਦੀ ਰੇਸ਼ੋ ਨਾਲ ਜਿਵੇਂ ਸਾਡੇ ਬਾਕੀ ਕਾਨੂੰਨ ਨੇ, ਜਿਵੇਂ ਆਯੁਸ਼ਮਾਨ ਕਾਰਡ ਹੈ, ਸਾਡੇ ਪਹਿਲੇ ਦਿਨਾਂ 'ਚ, ਪਹਿਲੇ ਮਹੀਨਿਆਂ, 2 ਮਹੀਨਿਆਂ 'ਚ ਉਹ ਖਤਮ ਹੋ ਜਾਂਦਾ। ਸਪੋਜ਼ ਕਰੋ ਉਹਨਾਂ ਨੇ ਕਹਤਾ 5 ਕਰੋੜ ਰੁਪਈਆ ਤੁਹਾਨੂੰ ਪੰਜਾਬ ਨੂੰ ਦੇਣਾ, ਤਾਂ 4 ਕਰੋੜ ਦੇਤਾ। ਉਦੋਂ ਵੱਧ ਜਿੰਨੀ ਡਿਮਾਂਡ ਆਊਗੀ, 2 ਕਰੋੜ ਦੀ ਆ ਜੇ, 4 ਕਰੋੜ ਦੀ ਆ ਜੇ, ਉਹ ਸੂਬੇ ਸਰਕਾਰਾਂ ਨੂੰ ਦੇਣੀ ਪਏਗੀ। ਉਹ ਮਤਲਬ ਇਹ ਨਹੀਂ ਹੈਗਾ ਕਿ ਕੇਂਦਰ ਸਰਕਾਰ ਨੂੰ ਦੇਣੀ ਪਏਗੀ। ਪਹਿਲਾਂ ਤਾਂ ਇਹ ਸੀਗਾ ਜੇ ਜਦੋਂ ਸਾਡੇ ਕੋਵਿਡ ਆਇਆ, 86,000 ਕਰੋੜ ਤੋਂ ਡਿਮਾਂਡ ਵਧਾ ਕੇ 1,11,000 ਕਰੋੜ ਕਰਨੀ ਪਈ, ਕਿਉਂਕਿ ਬੇਰੁਜ਼ਗਾਰੀ ਇਸ ਪੱਧਰ ਤੇ ਆ ਗਈ ਸੀ।
ਪਹਿਲਾਂ ਏਡੀਆਂ ਬਰਾਬਰ ਕਰ ਇਹਨਾਂ ਨੂੰ ਫੜ, ਬਰਾਬਰ ਫੜ, ਕਿਸੇ ਨੂੰ ਉੱਚੇ ਕਿਸੇ ਨੂੰ ਥੱਲੇ ਕਰ, ਬਰਾਬਰ ਫੜ।
ਪਰ ਇੱਥੇ ਸਾਡੇ ਉਦੋਂ ਉਲਟ ਕੰਮ ਹੋ ਗਿਆ। ਉਲਟ ਕੰਮ ਇਹ ਹੋ ਗਿਆ ਕਿ ਸਾਡੇ ਇੱਥੇ ਕਿ ਹੁਣ ਉਹ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਸੂਬੇ ਦੇ ਅੰਦਰ, ਸੂਬੇ ਦੇ ਅੰਦਰ, ਜ਼ਿਲ੍ਹੇ ਦੇ ਅੰਦਰ, ਜ਼ਿਲ੍ਹੇ ਦੇ ਅੰਦਰ, ਬਲਾਕਾਂ 'ਚ ਵੀ ਜਿੱਥੇ ਚਾਹਣਗੇ, ਵਿਕਾਸ ਨੂੰ ਦੇਖ ਕੇ, ਆਬਾਦੀ ਨੂੰ ਦੇਖ ਕੇ ਕੰਮ ਦਿੱਤਾ ਜਾਏਗਾ।
ਉਹ ਇਹਨਾਂ ਨੂੰ ਬਰਾਬਰ ਕਰ ਲੈ ਯਾਰ ਤੂੰ ਤਾਂ।
ਮਨਰੇਗਾ ਮਜ਼ਦੂਰਾਂ ਦਾ ਮੰਨਣਾ ਹੈ ਕਿ ਕੇਂਦਰ ਵੱਲੋਂ ਹੱਥ ਖਿੱਚ ਕੇ ਫੰਡ ਦਾ ਅਨੁਪਾਤ 60-40 ਕਰਨਾ ਸਕੀਮ ਨੂੰ ਬੰਦ ਕਰਨ ਵੱਲ ਕਦਮ ਹੈ। ਸੂਬਿਆਂ ਉੱਤੇ ਬੋਝ ਸੂਬਿਆਂ ਦੇ ਨਾਲ ਸਲਾਹ ਕੀਤੇ ਬਿਨਾਂ ਪਾਉਣਾ ਕਿਸੇ ਵੀ ਤਰ੍ਹਾਂ ਵਾਜਬ ਨਹੀਂ। ਅੰਮ੍ਰਿਤਸਰ ਦੇ ਗੇਟ ਹਕੀਮਾ ਇਲਾਕੇ 'ਚ ਇੱਕ ਨਿੱਕੇ ਬੱਚੇ ਦਾ ਭਰੂਣ ਮਿਲਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨਾਲ ਇਲਾਕਾ ਨਿਵਾਸੀ ਡਰੇ ਹੋਏ ਹਨ। ਇੱਕ ਨੌਜਵਾਨ ਨੇ ਦੇਖਿਆ ਕਿ ਕੁਝ ਕੁੱਤੇ ਇੱਕ ਛੋਟੇ ਜਿਹੇ ਭਰੂਣ ਨੂੰ ਮੂੰਹ ਵਿੱਚ ਪਾ ਕੇ ਲੈ ਜਾ ਰਹੇ ਸਨ। ਭਰੂਣ ਨੂੰ ਕੁੱਤਿਆਂ ਤੋਂ ਛੁਡਵਾ ਕੇ ਇਸ ਦੀ ਖਬਰ ਉਸਨੇ ਪੁਲਿਸ ਨੂੰ ਦਿੱਤੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲੋਕਾਂ ਵੱਲੋਂ ਇੱਕ ਨਿੱਕੇ ਬੱਚੇ ਦਾ ਭਰੂਣ ਮਿਲਣ ਦੀ ਇਸ ਮੰਦਭਾਗੀ ਘਟਨਾ ਦੀ ਕੜੀ ਨਿੰਦਾ ਕਰਦਿਆਂ ਦੋਸ਼ੀ ਵਿਅਕਤੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਨੌਜਵਾਨ ਨੇ ਦੇਖਿਆ ਕਿ ਕੁਝ ਕੁੱਤੇ ਇੱਕ ਛੋਟੇ ਜਿਹੇ ਭਰੂਣ ਨੂੰ ਮੂੰਹ ਵਿੱਚ ਪਾ ਕੇ ਲੈ ਕੇ ਜਾ ਰਹੇ ਹਨ। ਨੌਜਵਾਨ ਨੇ ਤੁਰੰਤ ਸੂਝ-ਬੂਝ ਦਿਖਾਉਂਦੇ ਹੋਏ ਕੁੱਤਿਆਂ ਨੂੰ ਮੌਕੇ ਤੋਂ ਭਜਾਇਆ ਅਤੇ ਇਸ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਸੂਚਨਾ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚੀ ਤੇ ਸਥਿਤੀ ਦਾ ਜਾਇਜ਼ਾ ਲਿਆ। ਪੁਲਿਸ ਵੱਲੋਂ ਭਰੂਣ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਬਹੁਤ ਮਾੜੀ ਹਰਕਤ ਹੈਗੀ ਜੇ, ਬਹੁਤ ਮਨ ਨੂੰ ਠੇਸ ਪਹੁੰਚੀ ਹੈ ਕਿ ਬਹੁਤ ਗਲਤ ਕੀਤਾ ਜਿੰਨੇ ਵੀ ਕੀਤਾ।
ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਬਹੁਤ ਜਿੱਦਾਂ ਦੇ ਇਹਨਾਂ ਦੇ ਬੱਚੇ ਦਾ ਹਾਲ ਕੀਤਾ, ਉਸ ਤੋਂ ਵੀ ਮਾੜਾ ਹੋਣਾ ਚਾਹੀਦਾ ਜੀ।
ਕਿਹੜਾ ਇਲਾਕਾ ਹੈ?
ਮੇਰਾ ਤੇ ਫਤਿਹ ਸਿੰਘ ਕਲੋਨੀ ਜੇ, ਮੈਂ ਹਕੀਮਾ ਗੇਟ ਆਇਆ ਸੀ ਜੇ ਆਪਣੀ ਗੱਡੀ ਦਿਖਾਣ।
ਕਿਹੜਾ ਥਾਣਾ ਪੈਂਦਾ?
ਥਾਣਾ ਗੇਟ ਹਕੀਮਾ ਹੀ ਪੈਂਦਾ ਜੇ।
ਥਾਣਾ ਕਿੰਨੀ ਕੁ ਦੂਰੀ ਤੇ ਹੈ?
ਵੱਧ ਤੋਂ ਵੱਧ 5 ਮਿੰਟ ਦੀ ਦੂਰੀ ਤੇ ਜੇ।
ਸਾਨੂੰ ਇਤਲਾਹ ਮਿਲੀ ਆ, ਰਿੱਕੀ ਨਾਮ ਦੇ ਲੜਕੇ ਨੇ ਇਤਲਾਹ ਦਿੱਤੀ ਆ ਕਿ ਜਿਹੜਾ ਗਵਾਲ ਮੁਹੱਲਾ ਪੈਂਦਾ ਗੇਟ ਕੀ ਥਾਣੇ ਦੀ ਬੈਕ ਸਾਈਡ ਤੇ ਵੀ ਇੱਥੇ ਇੱਕ ਭਰੂਣ ਪਿਆ ਆ। ਜਿੱਥੇ ਆਏ ਆ, ਭਰੂਣ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ।
ਪੁਲਿਸ ਵੱਲੋਂ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਜਾਂ ਵਿਅਕਤੀਆਂ ਦੀ ਸ਼ਨਾਖਤ ਕੀਤੀ ਜਾ ਸਕੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।